ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Bittu Nizampur ਸਵਾਗਤ ਕਰਦਾ ਆਪਣੇ YouTube channel ਤੇ। ਦਰਸ਼ਕੋ, ਅੱਜ ਖੜੇ ਹਾਂ ਅਸੀਂ ਆਪਣੇ ਨਗਰ ਨਿਜ਼ਾਮਪੁਰ ਦੇ ਵਿੱਚ, ਡਿਸਟ੍ਰਿਕਟ ਲੁਧਿਆਣਾ। ਇਹ ਮੇਰਾ ਛੋਟਾ ਜਿਹਾ ਪਿੰਡ ਆ, ਅਸੀਂ ਉਹਦੇ ਬੱਸ ਸਟੈਂਡ ਤੇ ਖੜੇ ਆ, ਜੋ ਕਾਫੀ ਸਮੇਂ ਤੋਂ ਇੱਥੇ langar ਲਗਾਇਆ ਜਾ ਰਿਹਾ। ਘੱਟੋ ਘੱਟ ਮੈਂ ਕਹਿੰਦਾ ਸਾਡੇ ਵੱਡੇ ਬਜ਼ੁਰਗ ਲਾਉਂਦੇ ਹੁੰਦੇ ਸੀ, ਉਦਾਂ ਹੀ ਪੀੜ੍ਹੀ ਦਰ ਪੀੜ੍ਹੀ ਤੁਰਿਆ ਆ ਰਿਹਾ। ਤੇ ਇਹ ਲਿੰਕ ਰੋਡ ਆ, ਇਹ ਇਧਰੋਂ ਕੁੱਪੇ ਦੇ ਟੋਟੇ ਤੋਂ ਲੈ ਕੇ ਬੀਜੇ ਦੇ ਟੋਟੇ ਨੂੰ ਜੋੜਦਾ, ਹਾਈਵੇ ਤੋਂ ਹਾਈਵੇ ਨੂੰ। ਤੇ ਇੱਥੇ ਦੀ ਸੰਗਤ ਗੁਜ਼ਰਦੀ ਆ, ਕੋਈ Fatehgarh Sahib ਨੂੰ ਜਾਂਦਾ, ਕੋਈ ਵਾਪਸ ਆਉਂਦਾ। ਇਹ ਜਿਹੜੇ ਆਪਣੇ ਸਿੰਘ ਸ਼ਹੀਦ ਹੋਏ ਨੇ, ਉਹਨਾਂ ਨੂੰ ਸਮਰਪਿਤ ਆ। ਤੇ ਕੋਈ ਮਿੱਠੇ ਦਾ ਇੱਥੇ ਪ੍ਰਬੰਧ ਨਹੀਂ, ਸਭ ਆਪਣਾ ਬ੍ਰੈਡ ਪਕੌੜੇ ਦਾ langar ਆ ਜਾਂ ਚਾਹ ਦਾ। ਤੇ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ, ਜੋ langar ਦੇ ਪ੍ਰਬੰਧਕ ਆ ਮੇਰੇ ਵੀਰ ਸਰਦਾਰ ਗੁਰਮਨਦੀਪ ਜੀ, ਉਹਨਾਂ ਨਾਲ ਥੋੜੀ ਗੱਲਬਾਤ ਕਰਾਉਣਾ, ਉਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਆ ਪੂਰੀ। ਤੇ ਆਓ ਕਰਦੇ ਆ ਵੀਰ ਗੁਰਮਨਦੀਪ ਜੀ ਉਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣੇ ਇਹ ਕਿਹੜੇ ਨਗਰ ਦੇ ਵਿੱਚ ਖੜੇ ਆ ਆਪਾਂ?
ਆਪਾਂ ਪਿੰਡ ਨਿਜ਼ਾਮਪੁਰ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਖੜੇ ਆ। ਆਪਣੇ ਗੁਰੂ ਘਰ, ਆਪਣੇ ਅੱਡੇ ਦੇ ਉੱਤੇ ਜਿਹੜਾ ਨਿਜ਼ਾਮਪੁਰ ਪਿੰਡ ਦਾ ਬੱਸ ਸਟੈਂਡ ਆ, ਉਹਦੇ ਉੱਤੇ ਇਹ ਜਿਹੜਾ langar ਹੈ, ਇਹ ਲਗਾਇਆ ਜਾ ਰਿਹਾ ਸ਼ਹੀਦਾਂ ਨੂੰ ਸਮਰਪਿਤ।
ਹਾਂਜੀ। ਠੀਕ ਆ।
ਜੋ ਪੰਦਰਵਾੜੇ ਦੇ ਵਿੱਚ ਜਿੰਨੇ ਵੀ ਸਿੰਘ ਸ਼ਹੀਦ ਹੋਏ ਆ, ਉਹਨਾਂ ਨੂੰ ਸਮਰਪਿਤ ਜਿਹੜਾ ਇਹ langar ਆ, ਬਹੁਤ ਸਾਲਾਂ ਤੋਂ ਪਰੰਪਰਾ ਚੱਲੀ ਆ ਰਹੀ ਆ।
ਹਾਂਜੀ।
ਉਹਨਾਂ ਨੂੰ ਸਮਰਪਿਤ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜੇ langar ਨੇ ਲਗਾਏ ਜਾਂਦੇ ਨੇ। ਇਹ ਜਿਹੜੀ ਰੀਤ ਆ ਸਾਡੇ ਪਿੰਡ ਤੋਂ ਪਹਿਲਾਂ ਤੋਂ ਹੀ ਤੁਰੀ ਆਉਂਦੀ ਆ। ਪਹਿਲਾਂ ਸਾਡੇ ਬਜ਼ੁਰਗ ਲਗਾਉਂਦੇ ਸੀ, ਉਹ ਉਪਰਾਲਾ ਕਰਦੇ ਸੀਗੇ।
ਹਾਂਜੀ।
ਹੁਣ ਸਾਰੇ ਨੌਜਵਾਨ ਵੀਰ, ਉਦੋਂ ਅੱਗੇ ਅਗਲੀਆਂ ਪੀੜ੍ਹੀਆਂ, ਇਹਨਾਂ ਨੇ ਬੜੇ ਉਪਰਾਲੇ ਨਾਲ, ਉਦਮ ਨਾਲ ਇਹਨੂੰ ਸੰਭਾਲ ਕੇ ਰੱਖਿਆ ਹੋਇਆ ਇਸ ਨੂੰ।
ਹਾਂਜੀ। ਹਾਂਜੀ।
ਤੇ ਉਹ ਬੜੀ ਸ਼ਰਧਾ ਪੂਰਵਕ ਭਾਵਨਾ ਦੇ ਨਾਲ ਇੱਥੇ langar ਦੇ ਵਿੱਚ ਸੇਵਾ ਕਰਦੇ ਆ ਤੇ langar ਲਾਉਂਦੇ ਆ। ਜਿਹੜਾ ਇਹ langar ਆ, ਇਹ 25, 26, 27, 28, 4 ਦਿਨ ਲਗਾਇਆ ਜਾਂਦਾ। ਅੱਜ ਤਰੀਕ 27 ਹੋ ਗਈ, ਕੱਲ ਦਾ ਦਿਨ ਬਾਕੀ ਆ। 3 ਦਿਨ ਲੰਘ ਚੁੱਕੇ ਆ ਇਹ langar ਨੂੰ ਚੱਲਦੇ ਨੂੰ। ਬਹੁਤ ਜੋਰਾਂ ਸ਼ੋਰਾਂ ਦੇ ਨਾਲ, ਤੁਸੀਂ ਸ਼ਾਇਦ ਦੇਖਦੇ ਵੀ ਹੋਵੋਗੇ ਆਪਣੇ ਮਗਰ ਜੇ ਤੁਸੀਂ।
ਹਾਂ, tractor ਟਰਾਲੀਆਂ ਆਉਂਦੇ ਜਾਂਦੇ ਨੇ ਜੋ ਆਪਣੇ Fatehgarh Sahib ਨੂੰ ਆਉਂਦੇ ਜਾਣ ਲੋਕਾਂ ਲਈ।
ਹਾਂਜੀ, ਹਾਂਜੀ, ਹਾਂਜੀ। ਜਿਹੜੇ ਇਹ ਰੋਡ, ਮੇਨ ਰੋਡ ਦੇ ਉੱਤੇ ਪਿੰਡ ਆਪਣਾ ਪੈ ਜਾਂਦਾ।
ਹਾਂਜੀ।
ਇਹਦੇ ਉੱਤੇ ਬਹੁਤ ਇੱਥੋਂ ਦੀ ਜਿਹੜੀ ਟ੍ਰੈਫਿਕ ਆ, ਉਹ ਲੰਘਦੀ ਆ, Fatehgarh Sahib ਦੇ ਨਾਲ ਕੰਟੈਕਟ ਕਰਦੇ ਆ tractor ਟਰਾਲੀਆਂ ਵਾਲੇ, ਇੱਥੋਂ ਦੀ ਗੁਜ਼ਰਦੇ ਆ।
ਕਾਰਾਂ ਵਾਲੇ, ਹੋਰ ਸਕੂਟਰ ਮੋਟਰਸਾਈਕਲ ਵਾਲੇ ਵੀ ਕਿ ਨਹੀਂ?
ਹਾਂ, ਕਾਰਾਂ ਵਾਲੇ, ਟਰੈਕਟਰਾਂ ਵਾਲੇ ਸਾਰੇ ਉੱਥੋਂ ਹੀ ਲੰਘਦੇ ਆ ਤਕਰੀਬਨ। ਬਹੁਤ ਜਿਹੜਾ ਇਹ ਰੋਡ ਆ, ਉਹ ਬਹੁਤ ਰਸ਼ ਵਾਲਾ ਰੋਡ ਆ, ਟ੍ਰੈਫਿਕ ਬਹੁਤ ਆ ਇਹਦੇ ਉੱਤੇ, ਲੋਕ ਲੰਘਦੇ ਆ, ਉਹਨਾਂ ਨੂੰ ਸ਼ਰਧਾ ਪੂਰਵਕ ਬੜੇ ਸੁਚੱਜੇ ਢੰਗ ਨਾਲ langar ਛਕਾਇਆ ਜਾਂਦਾ।
ਹਾਂਜੀ ਦਰਸ਼ਕੋ, ਤੁਹਾਨੂੰ ਦੱਸ ਦਈਏ, ਜਿਹੜਾ ਰੋਡ ਆ ਇਹ ਹਾਈਵੇ ਤੋਂ ਹਾਈਵੇ ਨੂੰ ਜੋੜਦਾ ਇਹ।
ਹਾਂ, ਇਹ ਮਲੇਰਕੋਟਲਾ ਟੂ ਬੀਜਾ ਹਾਈਵੇ ਨੂੰ ਜੋੜਦਾ।
ਜੋੜਦਾ ਇਹ।
ਇਹ ਹਾਂ, ਲਿੰਕ ਰੋਡ ਆ ਆਪਣਾ।
ਹਾਂ।
ਤੇ ਇਹ ਜਿਹੜੇ ਮੇਨ ਰੋਡ ਆ, ਉੱਥੇ ਜਾ ਕੇ ਬੀਜਾ, ਮਲੇਰਕੋਟਲੇ ਤੋਂ ਕੁੱਪ ਤੋਂ ਸ਼ੁਰੂ ਹੋ ਕੇ ਇਹ ਬੀਜੇ ਜਾ ਕੇ ਹਾਈਵੇ ਨਾਲ ਜਿਹੜਾ ਆਪਣਾ
ਬੀਜੇ ਬੀਜੇ ਦੇ ਟੋਟੇ ਨੂੰ ਜੁੜ ਜਾਂਦਾ, ਕੁੱਪ ਦੇ ਟੋਟੇ ਤੋਂ।
ਬੀਜੇ ਟੋਟੇ ਨੂੰ ਜੁੜ ਜਾਂਦਾ। ਹਾਂਜੀ ਹਾਂਜੀ
ਹਾਂਜੀ, ਤੇ ਆਪਾਂ ਕੀ ਕੀ ਬਣਾਇਆ ਵੀ langar ਦੇ ਵਿੱਚ?
langar ਦੇ ਵਿੱਚ ਬ੍ਰੈਡਾਂ ਦਾ langar ਚੱਲ ਰਿਹਾ, ਵਿੱਚ ਇਹਦੇ ਪਕੌੜੇ ਤੇ ਗੋਭੀ ਦੇ ਪਕੌੜੇ, ਜਿਵੇਂ ਆਲੂਆਂ ਦੇ ਪਕੌੜੇ, ਤੇ ਜਿੱਦਾਂ ਦੀ ਵੀ ਕੋਈ ਡਿਮਾਂਡ ਹੁੰਦੀ ਆ, ਆਪਣੇ ਸਾਰੇ ਜਿੰਨੇ ਵੀ ਨੌਜਵਾਨ ਨੇ, ਬਜ਼ੁਰਗ ਨੇ, ਉਹ ਸਲਾਹ ਕਰ ਲੈਂਦੇ ਨੇ ਵੀ ਅੱਜ ਕਾਹਦਾ langar ਲਗਾਉਣਾ, ਉਸ ਹਿਸਾਬ ਨਾਲ ਉਸੇ ਚੀਜ਼ ਦਾ langar ਲਗਾ ਦਿੰਦੇ ਆ।
ਹਾਂਜੀ, ਹਾਂ ਹਾਂ, ਹਾਂ, ਅੱਛਾ,
ਮਿੱਠੇ ਦਾ ਕੋਈ langar ਨਹੀਂ ਹੁੰਦਾ।
ਮਿੱਠੇ ਦਾ ਯਾਨੀ ਕੋਈ langar ਨਹੀਂ,
ਮਿੱਠੇ ਦਾ ਨਹੀਂ ਹੁੰਦਾ ਜੀ। ਚਾਹ, ਅਸੀਂ ਦੁੱਧ, ਕੌਫੀ, ਇਹਦਾ langar ਲਾਉਂਦੇ ਆ।
ਹਾਂ, ਠੀਕ ਹੈ।
ਤੇ ਬਾਕੀ ਪਕੌੜੇ ਹੋ ਗਏ, ਬ੍ਰੈਡ ਹੋ ਗਏ ਤੇ ਆਪਣੇ ਆਲੂ ਵਾਲੇ ਹੋ ਗਏ ਪਕੌੜੇ, ਇਦਾਂ ਦਾ langar ਚੱਲਦਾ।
ਹਾਂ ਹਾਂ, ਯਾਨੀ ਲੋਕ ਸੇਵਾਦਾਰ ਖੂਬ ਸੇਵਾ ਨਿਭਾਉਂਦੇ ਆ ਆਪਣੇ।
ਬਹੁਤ ਜੀ ਬਹੁਤ, ਤੁਸੀਂ ਦੇਖ ਰਹੇ ਹੋਵੋਗੇ, ਤੁਹਾਡੀ ਸਕਰੀਨ ਤੇ ਦਿਖਦਾ ਹੋਊਗਾ, ਦੇਖੋ ਕਿੰਨੇ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ।
ਹਾਂਜੀ ਹਾਂਜੀ, ਆਹ ਦੇਖ ਲਓ ਜੀ ਦਰਸ਼ਕੋ, ਦੇਖ ਲਓ ਤੁਸੀਂ, ਉਧਰ ਪਕੌੜੇ ਤਲੇ ਜਾ ਰਹੇ ਨੇ। ਕੋਈ ਆਪਣਾ ਆਪਣਾ ਕੰਮ ਜਿਹੜਾ ਵੀ ਆ ਉਤਸ਼ਾਹ ਨਾਲ ਕਰ ਰਿਹਾ ਕੰਮ, ਕੋਈ ਬ੍ਰੈਡ ਕੱਢ ਰਿਹਾ, ਕੋਈ ਪਾ ਰਿਹਾ। ਤੇ ਆਪਾਂ ਇੱਧਰ ਵੀ ਕੈਮਰਾ ਮਾਰ ਕੇ ਤੁਹਾਨੂੰ ਦਿਖਾ ਦਈਏ, ਇੱਧਰ ਕੌਫੀ ਦੀ ਬਣ ਰਹੀ ਆ ਤੇ ਉਧਰ ਬਰਤਨ ਸਾਫ਼ ਕੀਤੇ ਜਾ ਰਹੇ ਨੇ। ਯਾਨੀ ਕੋਈ ਐ ਨਹੀਂ ਹੈਗਾ, ਸਾਰੇ ਆਪੋ ਆਪਣੀ ਡਿਊਟੀ ਨਿਭਾਉਂਦੇ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਦਰਸ਼ਕੋ ਆ ਜਾਓ ਇੱਧਰ, ਆਹ ਬਾਈ ਜੀ ਨੇ ਆਪਣੇ, ਇਹ ਇਹਨਾਂ ਕੋਲ ਜ਼ਿੰਮੇਵਾਰੀ ਸਾਂਭੀ ਹੁੰਦੀ ਆ, ਯਾਨੀ ਇਹ ਆਪਣੀ ਜ਼ਿੰਮੇਵਾਰੀ ਬਖੂਬਾ ਨਿਭਾਉਂਦੇ ਆ, ਕੋਈ ਹੇਰ ਫੇਰ ਨਹੀਂ ਹੁੰਦੀ ਹੈਗੀ।
ਇਹ
ਜਾਨੀ langar ਦੇ ਵਿੱਚ ਘੱਟੋ ਘੱਟ ਮੇਰਾ ਪਿੰਡ ਵੀ ਨਿਜ਼ਾਮਪੁਰ ਆ, ਤੁਹਾਨੂੰ ਪਤਾ ਹੀ ਆ। ਯਾਨੀ ਇਹ ਵੀਰ ਮੇਰਾ ਤਨ ਮਨ ਨਾਲ ਸੇਵਾ ਕਰਦਾ ਤੇ ਸਾਰਾ ਪਿੰਡ ਇਹਨੂੰ ਜ਼ਿੰਮੇਵਾਰੀ ਸੰਭਾਉਂਦਾ। ਤੇ ਤੁਸੀਂ ਵੀਰੇ ਕੁਝ ਕਹਿਣਾ ਚਾਹੁੰਦੇ ਹੋ? ਮੈਂ ਕਿਹਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਵੀਰ ਜੀ। ਹਾਂਜੀ ਗੁਰਮਨ ਵੀਰੇ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਇਹ ਸੀਗੇ ਨਾਜਰ ਸਿੰਘ ਜਿਹੜੇ ਸਾਡੇ ਸਾਬਕਾ ਫੌਜੀ ਨੇ।
ਹਾਂ, ਨਾਜਰ ਸਿੰਘ ਫੌਜੀ।
ਹਾਂਜੀ, ਤੇ ਮੈਂ ਦਰਸ਼ਕਾਂ ਨੂੰ ਦੱਸ ਦਿੰਦਾ, ਇਹ ਕਈ ਸਾਲਾਂ ਤੋਂ ਜਿਹੜਾ ਸਾਰਾ ਜਿਹੜਾ ਮੋਢਿਆਂ ਤੇ ਵਜਨ ਆ ਉਹ ਨਾਜਰ ਸਿੰਘ ਦਾ ਹੀ ਆ।
ਹਾਂ
ਇਹ ਬਹੁਤ ਹੀ ਵਧੀਆ ਤਰੀਕੇ ਨਾਲ ਜਿੰਨਾ ਵੀ ਬਜਟ ਇਕੱਠਾ ਹੁੰਦਾ ਉਹਨੂੰ ਮੇਨਟੇਨ ਕਰਕੇ ਰੱਖਦਾ ਤੇ ਇੱਕ ਇੱਕ ਚੀਜ਼, ਕੱਲੀ ਕੱਲੀ ਚੀਜ਼ ਦੀ ਮੇਨਟੇਨੈਂਸ ਰੱਖਦਾ ਇਹ ਬੰਦਾ।
ਹਾਂ ਹਾਂ, ਠੀਕ ਆ।
ਤੇ ਇਹਦੇ ਉਦਮ ਸਦਕਾ ਹੀ ਜਿਹੜਾ ਇਹ langar ਚੱਲਦਾ।
ਯਾਨੀ ਇੱਕ ਇੱਕ ਰੁਪਈਏ ਦਾ ਹਿਸਾਬ ਪੂਰਾ ਰਹਿੰਦਾ, ਜਦ ਮਰਜ਼ੀ ਪੁੱਛ ਲਵੇ ਕੋਈ।
ਐਨ ਐਨ ਜੀ, ਐਨ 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 ਐਨ।
ਹਾਂ
ਤੇ ਬੜਾ ਵਧੀਆ ਤਰੀਕੇ ਨਾਲ ਇਹ ਮੇਨਟੇਨ ਕਰਕੇ ਰੱਖਦਾ ਸਾਰਿਆਂ ਨੂੰ, ਬਹੁਤ ਉਦਮ, ਬਹੁਤ ਉਤਸ਼ਾਹ ਭਰਦਾ ਲੋਕਾਂ ਦੇ ਵਿੱਚ।
ਹਾਂ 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 ਹਾਂ,
ਤੇ ਇਹਦੇ ਹੀ ਸਹਿਯੋਗ ਦੇ ਨਾਲ ਇਹਨੂੰ ਮੂਹਰੇ ਹੋ ਕੇ ਤੋਰਦਾ ਲੋਕਾਂ ਨੂੰ ਤੇ ਤੁਰਦੇ ਆ ਸਾਰੇ।
ਲੋਕ ਇਹਦੇ ਪਿੱਛੇ ਤੁਰਦੇ ਆ, ਯਾਨੀ ਸਾਰੇ ਕਿ ਨਹੀਂ, ਇਹਦੀ ਗੱਲ ਮੰਨਦੇ ਆ ਸਾਰੇ, ਜਿੱਦਾਂ ਇਹ ਕਰਦਾ ਉਦਾਂ ਕਰਦੇ ਆ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂ, ਤੇ ਬਹੁਤ ਬਹੁਤ ਧੰਨਵਾਦ ਵੀਰੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਲਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਆ ਕੌਫੀ ਬਣਾਈ ਜਾ ਰਹੀ ਆ, ਕੌਫੀ ਦੇ langar, ਦੁੱਧ ਬਖੂਬ ਇਕੱਠਾ ਹੋ ਰਿਹਾ ਵਾ। ਇਹ ਮੇਰੇ ਆਪਣੇ ਪਿੰਡ ਦਾ ਹੀ langar ਆ, ਨਿਜ਼ਾਮਪੁਰ ਦਾ ਹੀ। ਤੇ ਇੱਥੋਂ ਆਪਣਾ ਕਿਲੋਮੀਟਰ ਤੇ ਪਿੰਡ ਆ ਨਿਜ਼ਾਮਪੁਰ। ਇਹ ਬੱਸ ਸਟੈਂਡ ਆ, ਬੱਸ ਸਟੈਂਡ ਦੇ ਉੱਪਰ ਲਗਾਇਆ ਜਾ ਰਿਹਾ। ਆਹ ਮੇਰੇ ਵੀਰ ਬਰਤਨਾਂ ਦੀ ਜੋ ਜੂਠੇ ਬਰਤਨ ਹੁੰਦੇ ਨੇ, ਸਭ ਤੋਂ ਔਖਾ ਕੰਮ। ਇਹ 3-4 ਦਿਨਾਂ ਤੋਂ ਡਿਊਟੀ ਸਾਂਭੀ ਹੋਈ ਹੈ ਇਹਨਾਂ ਦੀ, ਸਾਰੇ ਬਰਤਨ ਸਾਫ਼ ਕਰਦੇ ਆ ਦੋ ਜਾਣੇ।
ਯਾਨੀ 3-4 ਦਿਨਾਂ ਤੋਂ ਇਹੀ ਬਰਤਨ ਸਾਫ਼ ਕਰ ਰਹੇ ਨੇ। ਜਦ ਇਹਨਾਂ ਨੇ langar ਪਾਣੀ ਛਕਣਾ ਹੁੰਦਾ, ਫੇਰ ਇਹ ਕੋਈ ਬਦਲਦਾ ਨਹੀਂ, ਇਹਨਾਂ ਕੋਲ ਹੀ ਡਿਊਟੀ ਸਾਂਭੀ ਹੋਈ ਹੈ ਪੱਕੀ। ਤੇ ਤੁਹਾਨੂੰ ਬਾਹਰ ਵੀ ਦਿਖਾਉਂਦੇ ਆ ਜਿਹੜਾ ਰੋਡ ਆ, ਇਹ ਲਿੰਕ ਰੋਡ ਆ। ਇਹ ਕੁੱਪ ਦੇ ਟੋਟੇ ਤੋਂ ਲੈ ਕੇ ਇੱਧਰ ਬੀਜੇ ਦੇ ਟੋਟੇ ਨੂੰ ਜਾਂਦਾ। ਵਾਹਵਾ ਸੰਗਤ ਆਉਂਦੀ ਹੈ ਇੱਥੇ Fatehgarh Sahib ਨੂੰ ਜਾਣ ਵਾਲੇ, ਕੋਈ ਜਾਂਦਾ, ਕੋਈ ਮੁੜ ਕੇ ਆਉਂਦਾ। ਆਹ ਦੇਖ ਸਕਦੇ ਹੋ ਤੁਸੀਂ, ਅੱਜ ਬ੍ਰੈਡਾਂ ਦਾ langar ਚੱਲਦਾ, ਕਦੇ ਪਕੌੜਿਆਂ ਦਾ ਲਾਇਆ ਹੁੰਦਾ, ਕੌਫੀ ਜਾਂ ਚਾਹ ਦਾ ਤਾਂ ਹਮੇਸ਼ਾ ਹੀ ਰਹਿੰਦਾ।
ਉਹਨੇ ਸੀ ਉਹ ਪੂਰਾ ਕਰਿਆ ਧਰਮ ਦੀ।
ਆਹ ਰੋਡ ਇੱਧਰ ਮਲੌਦ ਤੋਂ ਅੱਗੇ ਬੀਜੇ ਨੂੰ ਜਾਂਦਾ, ਜਿਹੜਾ ਮੰਨ ਲਓ ਆਪਣਾ ਮਲੇਰਕੋਟਲਾ ਨੂੰ ਆਪਣਾ ਲੁਧਿਆਣੇ ਵਾਲਾ ਰੋਡ ਹਾਈਵੇ ਨਿਕਲਿਆ ਉਹ। ਇੱਧਰ ਆਪਣਾ ਪੁਰਾਣਾ ਹਾਈਵੇ ਹੈਗਾ ਹੀ ਆ, ਲੁਧਿਆਣਾ ਨੂੰ ਦਿੱਲੀ ਵਾਲਾ ਰੋਡ।
ਦਿੱਲੀ ਤਖਤ ਹਿਲਾਇਆ, ਭਿੰਡਰਾਂ ਵਾਲਾ ਸ਼ੇਰ।
ਆਪਣੇ ਪਿੰਡ ਦੇ ਨੌਜਵਾਨ ਸੇਵਾ ਕਰਦੇ ਹੋਏ
ਅਕਾਲ ਤਖਤ ਤੋਂ ਹੋਣ ਫੈਸਲੇ, ਭੌਰਾ ਨਾ ਘਬਰਾਇਆ, ਭਿੰਡਰਾਂ ਵਾਲਾ ਸ਼ੇਰ ਸੀ।
ਸਾਰੇ। ਇੱਕ ਆਹ ਬੰਦਾ, ਇਹ ਯਾਨੀ ਡੇਲੀ ਸੇਵਾ ਕਰਦਾ, ਇਹਨੇ ਬੱਸ ਸਟੈਂਡ ਸੁੰਬਰ ਕੇ ਜਾਣਾ ਹੀ ਜਾਣਾ ਆ। ਇਹ ਸਵੇਰੇ 3 ਵਜੇ ਉੱਠ ਖੜਦਾ, 3 ਵਜੇ ਉੱਠ ਕੇ ਇਹਨੇ ਬੱਸ ਸਟੈਂਡ ਡੇਲੀ ਸੁੰਬਰਨੇ ਨੇ। ਇਹ ਬੰਦੇ ਦੇ ਅਸੀਂ ਦੇਣਦਾਰ ਆ, ਯਾਨੀ ਸਾਨੂੰ ਕਦੇ ਵੀ ਸਾਡੇ ਬੱਸ ਸਟੈਂਡਾਂ ਦੇ ਵਿੱਚ ਗੰਦ ਨਹੀਂ ਦਿਖੂਗਾ। ਇਹ ਬੰਦਾ ਹਮੇਸ਼ਾ ਸਾਫ਼ ਕਰਕੇ ਜਾਂਦਾ। ਇੱਕ ਬੱਸ ਸਟੈਂਡ ਇੱਥੇ ਆ, ਇੱਕ ਬੱਸ ਸਟੈਂਡ ਅੱਗੇ ਆ, ਮੰਨ ਲਓ ਇੱਥੋਂ ਅੱਧਾ ਕਿਲੋਮੀਟਰ ਤੇ। ਦੋ ਰੋਡ ਨੇ। ਉਹ ਪਿੰਡ ਆ, ਆਹ ਖੜੀ ਆ ਸੰਗਤ, langar ਛਕ ਰਹੇ ਨੇ ਬ੍ਰੈਡਾਂ ਦੇ। ਤੇ ਵੀਡੀਓ ਆਪਾਂ ਜਲਦੀ ਅਪਲੋਡ ਕਰ ਦਾਂਗੇ ਆਪਣੇ ਚੈਨਲ ਤੇ।
ਹੋ ਕੇ ਨੀਵੇਂ ਮਿਹਨਤਾਂ ਕਰੀਆਂ ਨੇ।